ਇੱਕ ਭਾਈ ਰਾਜਾ ਸੀਗਾ, ਉਹ ਸੌ ਅੰਨੇ ਨੂੰ ਦੁੱਧ ਪਿਆਉਂਦਾ ਹੁੰਦਾ ਹਰ ਰੋਜ਼। ਰਸੋਈਏ ਦੀ ਡਿਊਟੀ ਲੱਗੀ ਸੀ ਵੀ ਗਰਮ ਦੁੱਧ ਤਾਂ ਸੌ ਅੰਨੇ ਨੂੰ ਦੁੱਧ ਪਿਆਉਣਾ। ਜਦੋਂ ਉਹਨੇ ਭਾਈ ਕਿਹਾ ਤੇ ਵੀ ਸੌ ਅੰਨੇ ਨੂੰ ਦੁੱਧ ਪਿਆਉਣਾ, ਉਹ ਰੋਜ਼ ਪਿਆਇਆ ਕਰੇ। ਇੱਕ ਦਿਨ ਕੀ ਹੋਇਆ, ਉਹਦੇ ਵਿੱਚ ਸੱਪ ਵਿਸ ਘੋਲ ਗਿਆ ਦੁੱਧ 'ਚ। ਜਦੋਂ ਸੌ ਅੰਨੇ ਨੇ ਦੁੱਧ ਪੀ ਲਿਆ, ਅੰਨੇ ਮਰ ਗਏ ਸਾਰੇ। ਰਾਜੇ ਨੇ ਸੋਚਿਆ ਵੀ ਵੱਡਾ ਪਾਪ ਹੋ ਗਿਆ, ਵੀ ਆਪਾਂ ਪਿੰਡ ਛੱਡ ਦਈਏ ਹੁਣ, ਵੀ ਇਹ ਤਾਂ ਪਾਪ ਆਪ ਤੋਂ ਰਹਿਣਾ ਹੈ। ਤੁਰਿਆ ਜਾਂਦਾ ਹੈ, ਕਿਸੇ ਪਿੰਡ ਦੇ ਵਿੱਚ ਹਨੇਰਾ ਹੋ ਗਿਆ, ਦਿਨ ਛਿਪ ਗਿਆ। ਰਾਜਾ ਕਹਿੰਦਾ ਭਾਈ ਮੈਂ ਰਾਤ ਕੱਟਣੀ ਹੈ। ਕਹਿੰਦਾ ਜੀ ਸਾਡੇ ਇੱਕ ਦੋ ਭੈਣ ਭਾਈ ਨੇ, ਰੱਬ ਦੇ ਭਗਤ ਨੇ, ਉਹ ਰੋਟੀ ਪਾਣੀ ਦਿੰਦੇ ਨੇ, ਦਰਵੇਸ਼ੀ ਦੀ ਰਾਤ ਉਹ ਕਟਾਉਂਦੇ ਨੇ। ਕਹਿੰਦਾ ਵੀ ਠੀਕ ਹੈ। ਵਗ ਗਿਆ ਉਹਨਾਂ ਦੇ ਘਰੇ। ਗਿਆ ਜਦੋਂ ਮੰਨ ਕੇ ਚੱਲ ਗਾਹਾਂ ਭਗਤੀ ਤੇ ਬੈਠੇ ਨੇ, ਮੁੰਡੇ ਦੀ ਭਗਤੀ ਖੁੱਲੀ। ਉਹਨੇ ਭੈਣ ਨੂੰ ਕਿਹਾ, ਕਹਿੰਦਾ ਭੈਣੇ ਕੋਈ ਦਰਵੇਸ਼ੀ ਬੈਠਾ ਪਰਦੇਸੀ ਬੰਦਾ, ਭੋਜਨ ਬਣਾ ਲੇਕਿਨ ਤੂੰ ਉੱਠ। ਉੱਠ ਕੇ ਕਹਿੰਦੇ ਹਾਂ। ਕਹਿੰਦਾ ਭੈਣੇ ਅੱਜ ਥੋੜਾ ਜਿਹਾ ਵੱਧ ਨਹੀਂ ਲੱਗਣ ਲੱਗਿਆ? ਕਹਿੰਦੀ ਬਾਈ ਇੱਕ ਅੰਨ੍ਹਾ ਨਹੀਂ ਸੌ ਅੰਨਾ ਮਰਿਆ ਕਿਸੇ ਰਾਜੇ ਤੋਂ। ਰਾਜੇ ਨੇ ਆਖਿਆ ਵੀ ਇਹ ਤਾਂ ਗੱਲ ਸੋਚ ਸਮਝ ਕੇ ਚੱਲਾਂਗੇ ਆਪਾਂ, ਇਹ ਤਾਂ ਆਪਾਂ ਤੋਂ ਹੋਇਆ ਕੰਮ। ਕਹਿੰਦੀ ਉਹਦਾ ਫੈਸਲਾ ਹੋ ਰਿਹਾ ਸੀ ਅਦਾਲਤ 'ਚ ਤਾਂ ਹਾਂ। ਕਹਿੰਦੀ ਉਹ ਸੁਣਦੀ ਤੀ ਮੈਂ। ਕਹਿੰਦੀ ਬ- ਉਹ ਕਹਿੰਦਾ ਭਾਈ ਫਿਰ ਫੈਸਲਾ ਹੋ ਗਿਆ? ਕਹਿੰਦੀ ਨਾ ਜੀ ਅਧੂਰਾ ਰਹਿ ਗਿਆ, ਕੱਲ ਨੂੰ ਹੋਊ। ਕਹਿੰਦਾ ਭਾਈ ਫੈਸਲਾ ਸੁਣ ਕੇ ਜਾਊਂ ਫਿਰ ਮੈਂ। ਕਹਿੰਦਾ ਕੋਈ ਨਾ ਸੁਣਾ ਦਿਆਂਗੇ ਜੀ ਭਾਈ, ਜਿਵੇਂ ਫੈਸਲਾ ਹੋਊ ਦੱਸ ਦਿਆਂਗੇ। ਹੁਣ ਮੰਨ ਕੇ ਚੱਲ ਦੂਜੇ ਦਿਨ ਲੱਗਣ ਲੱਗਿਆ, ਭਗਤੀ ਤੇ ਬੈਠੇ, ਤਾਂ ਫੈਸਲਾ ਤਾਂ ਹੋਣਾ ਹੁੰਦਾ ਹੈ ਅਦਾਲਤ 'ਚ। ਉਧਰੋਂ ਉਸ ਪਿੰਡ ਦਾ ਸੌ ਬੰਦਾ ਸੱਥਾਂ 'ਚ ਇਕੱਠਾ ਹੋ ਕੇ ਕਹਿੰਦੇ ਰਾ ਆਪਾਂ ਕਹਿੰਦੇ ਦੀ ਫਲਾਨਿਆਂ ਦੀ ਕੁੜੀ ਉਹ ਆ ਭਗਤਨੀ ਆ ਫਲਾਣੇ ਢਮਕਾ, ਕੱਲ ਦਾ ਰਾਜਾ ਉਹਨਾਂ ਦੇ ਘਰੇ ਗਿਆ, ਹਜੇ ਨਹੀਂ ਨਿਕਲਿਆ। ਨਿੰਦਿਆ ਹੋਣ ਲੱਗੀ। ਜਦੋਂ ਨਿੰਦਿਆ ਹੋਈ ਤਾਂ ਹਾਂ ਧਰਮਰਾਜ ਨੇ ਕਿਹਾ, ਕਹਿੰਦਾ ਵੀ ਇਹਦਾ ਪਾਪੀ ਕੌਣ ਹੈ? ਵੀ ਸੱਪ ਹੈ? ਕਹਿੰਦੇ ਨਹੀਂ। ਰਾਜਾ ਹੈ? ਨਹੀਂ। ਹੋਰ ਸ- ਰਸੋਈਆ ਹੈ? ਨਹੀਂ। ਕਹਿੰਦੇ ਹੋਰ ਪਾਪੀ ਕਿਹੜਾ? ਕਹਿੰਦਾ ਉਹ ਆ ਜਿਹੜਾ ਨਿੰਦਕ ਕਰ ਰਹੇ ਨੇ, ਕਿ ਉਹ ਕੁੜੀ ਨੂੰ ਗਲਤ ਬਣਾ ਰਹੇ ਸੀ। ਕਹਿੰਦਾ ਨਿੰਦਕ ਵਾਲਾ ਪਾਪੀ ਹੈ। ਕੁੜੀ ਨੇ ਫੈਸਲਾ ਸੁਣ ਲਿਆ, ਪਾਪ ਕੱਟ ਕੇ ਉੱਥੋਂ ਆ ਗਈ। ਕਹਿੰਦੀ ਲਓ ਜੀ ਸੁਣੋ ਹੁਣ ਫਿਰ ਕੀ ਫੈਸਲਾ ਹੋਇਆ। ਕਹਿੰਦਾ ਹਾਂ ਦੱਸ ਭਈ, ਫੈਸਲਾ ਸੁਣਨ ਦਾ ਮਾਰੀ ਖੜਾ ਮੈਂ। ਕਹਿੰਦੀ ਜੀ ਜਿਹੜਾ ਸੌ ਅੰਨਾ ਮਰਿਆ ਉਹਦੇ ਚੋਂ ਪਾਪੀ ਨਾ ਤਾਂ ਰਾਜਾ ਹੈ, ਨਾ ਹੀ ਉਹਦੇ ਚੋਂ ਪਾਪੀ ਹੈ ਰਸੋਈਆ, ਨਾ ਹੀ ਪਾਪੀ ਹੈ ਸੱਪ, ਤਿੰਨੀ ਨਹੀਂ ਉਹ ਪਾਪੀ। ਕਹਿੰਦਾ ਫਿਰ ਪਾਪੀ ਕੌਣ ਹੈ? ਕਹਿੰਦੀ ਸਾਡੇ ਪਿੰਡ ਦਾ ਸੌ ਬੰਦਾ ਪਾਪੀ ਹੈ।
ਉਹ ਕਹਿੰਦਾ ਸੌ ਬੰਦਾ ਕਿਵੇਂ ਹੋ ਗਿਆ ਭਾਈ ਪਾਪੀ? ਕਹਿੰਦੀ ਜੀ ਜਿਸ ਵਕਤ ਫੈਸਲਾ ਹੋ ਰਿਹਾ ਤੇ ਉਸ ਵਕਤ ਮੈਨੂੰ ਨਿੰਦੀ ਜਾਂਦੇ ਸੀ, ਉਹਨਾਂ ਨੇ ਪਾਪ ਆਪ ਦੇ ਆਪ ਲੈਤੇ। ਰਾਜਾ ਹੱਸ ਕੇ ਕਹਿੰਦਾ ਭਾਈ ਮੈਥੋਂ ਨਾ ਮਰੀ ਦੀ। ਕਹਿੰਦੀ ਰਾਜਾ ਨਾ ਜਿੱਧਰੋਂ ਆਇਆ ਉਧਰ ਹੀ ਵਗ ਜਾ, ਤੇਰਾ ਪਾਪ ਕੱਟਿਆ ਗਿਆ। ਰਾਜਾ ਭਾਈ ਤੁਰ ਪਿਆ ਵਿਚਾਰਾ ਉਹਦੇ ਘਰ ਨੂੰ। ਘਰੇ ਆ ਕੇ ਸੂਈਆ ਸੱਦ ਲਿਆ, ਕਹਿੰਦਾ ਵੀ ਆਪਾਂ ਥੋੜਾ ਪਾਪ ਹੋਇਆ। ਪਾਪ ਕਹਿੰਦਾ ਫਲਾਣੇ ਪਿੰਡ ਦੇ ਸੌ ਬੰਦੇ ਨੇ ਲੈ ਲਿਆ, ਆਪਾਂ ਨੂੰ ਪਾਪ ਨਹੀਂ ਲੱਗਦਾ ਹੁਣ ਇਹ ਚੀਜ਼ ਦਾ। ਉਹ ਕਹਿੰਦਾ ਜੀ ਤੁਹਾਨੂੰ ਕੀ ਪਤਾ ਲੱਗ ਗਿਆ? ਕਹਿੰਦਾ ਮੈਂ ਸ਼ਹਿਰ ਛੱਡ ਕੇ ਵਗ ਗਿਆ ਸੀ ਵੀ ਆਪਾਂ ਮੁੜ ਕੇ ਸ਼ਹਿਰ 'ਚ ਵੜਦੇ ਨਹੀਂ। ਕਹਿੰਦਾ ਇੱਕ ਮੈਂ ਬਹੁਤ ਵਧੀਆ ਵਿਦਮਾਨ ਬੰਦੇ ਨੇ ਭੈਣ ਭਰਾ, ਉਹ ਤਾਹਾਂ ਤਾਂ ਦਰਗਾਹ 'ਚ ਹੋ ਜਾਂਦੇ ਨੇ, ਉਹਨਾਂ ਦੀ ਜਿਹੜੀ ਰੂਹ ਹੈ ਨਾ ਦਰਗਾਹ 'ਚ ਹੁੰਦੀ ਆ ਤਾਹਾਂ ਜਦੋਂ ਵਕਤੀ ਦੇ ਬਹਿੰਦੇ ਨੇ। ਕਹਿੰਦਾ ਉਹ ਕੁੜੀ ਨੇ ਮੈਨੂੰ ਫੈਸਲਾ ਦੱਸਿਆ ਫਿਰ ਇਹ ਵੀ ਉਹ ਸੌ ਅੰਨੇ ਦਾ ਪਾਪ ਸਾਡੇ ਪਿੰਡ ਦੇ ਨੂੰ ਸੌ ਬੰਦੇ ਨੂੰ ਲੱਗ ਗਿਆ।